ਚੌਕੀਦਾਰਾਂ ਆਏ ਆਏ। ਆਏ ਬਣਾਉਣੇ ਵੀਡੀਓ ਓਏ, ਉਦੋਂ ਬਾਅਦ ਇਫੈਕਟ ਲਾ
ਛਿੰਦਾ ਡਾਨ ਸ਼ਿਕਾਲ।
ਸਾਰਿਆਂ ਦੀ ਬਣਾ ਇੱਧਰ।
ਇਹ ਮਾਰਾ ਬਲੌਗ ਹੈ ਜੀ। ਅੱਜ ਨਗਰ ਕੀਰਤਨ ਸਾਡੇ ਪਿੰਡ, ਸੰਗਤ ਝੰਡੇ ਲਾਉਂਦੀ ਹੋਈ।
ਆ ਸੱਬਲ ਵਾਲਾ ਮੁੰਡਾ ਵੀ ਦਿਖਾਓ।
ਆ ਸੱਬਲ, ਸੱਬਲ ਵੇਖੋ ਜੀ, ਸੱਬਲ ਵਾਲਾ ਮੁੰਡਾ ਇਹ ਆ। ਵੇਖੋ ਸੰਗਤ, ਵੇਖੋ ਜੀ ਆਪਣੀ।
ਲੈ ਲੈ ਚੱਕ
ਸਾਰਾ ਪਾ ਸਾਰਾ ਪਾ ਖੇਡ ਖੇਡ ਅੰਦਰ ਖੇਡ ਬਾਬਾ ਹੀ ਏ।
ਇੱਥੇ ਸਿੱਧੀ ਹੋਵੇ ਨਾ
ਅੱਜ ਨਗਰ ਕੀਰਤਨ ਸਿੱਖਾਂ ਵਾਲਾ ਪਿੰਡ, ਡਿਸਟ੍ਰਿਕਟ ਫਰੀਦਕੋਟ। ਲੋ ਸੰਗਤ ਜੀ, ਰਸਤੇ 'ਚ ਲੱਗਿਆ ਹੋਇਆ ਸੀ ਲੰਗਰ ਜਲੇਬੀਆਂ ਦਾ, ਹੁਣ ਫੌਜ ਸਾਡੀ ਲੰਗਰ ਖਾਊਗੀ। ਪਾਵੇ
ਨੰਦ ਸਿੰਘ ਜੀ ਦੇ ਵਿੱਚ ਚਰਨਾਂ ਦੇ ਸੁਖ
ਜਾਣ ਨਹੀਂ ਦਿੱਤਾ, ਲੰਗਰ ਨਹੀਂ ਕਰ ਦਿੱਤਾ।
ਇਹ ਜੀ ਸੰਗਤ ਨਾਲ ਧੱਕਾ ਹੋ ਰਿਹਾ ਜੀ, ਜਲੇਬੀਆਂ ਦੇ ਕੂਪਨ ਦਿੱਤਾ ਜੀ ਸਾਨੂੰ, ਤੇ ਸਾਨੂੰ ਕਹਿੰਦੇ ਡੰਡੇ ਪੈਣਗੇ।
ਧੱਕਾ ਵੀਰ ਜੀ, ਧੱਕਾ।
ਇਹ ਕਹਿੰਦੇ ਜੀ ਝੰਡਿਆਂ ਵਾਲੇ ਡੰਡੇ ਪੈਣਗੇ।
ਆਪ ਖੜ ਗਏ ਨੇ ਮੁੱਖ ਸੇਵਾਦਾਰ, ਸਾਨੂੰ ਸਾਰਿਆਂ ਨੂੰ ਭਜਾ ਦਿੱਤਾ ਗਿਆ।
ਖੜ ਕੇ ਮੁੱਖ ਸੇਵਾਦਾਰ ਹੋ ਜਾਓ ਇੱਥੇ।
ਆਪ ਖੜ ਚੁੱਕੇ ਨੇ ਦੇਖੋ।
ਮੁੱਖ ਸੇਵਾਦਾਰ ਤਾਂ ਚੈੱਕ ਵੀ ਕਰਨ ਲੱਗ ਗਏ। ਚੱਲ ਮੈਂ ਨਿਕਲ ਜਾਂਦਾ ਇੰਨੇ ਨਾਲ, ਮੈਂ ਫਰੀਦਕੋਟ ਜਾ ਕੇ ਉਹ ਸਾਲਾ ਫੇਰ ਆਉਣਾ, ਮੈਂ ਫਰੀਦਕੋਟ ਜਾ ਕੇ ਆ ਗਿਆ ਬਸ ਮੈਂ।
ਨਾ ਇਹ ਸਾਲਾ ਨਾ
ਸੱਚੀ ਜਾ ਕੇ ਹੀ ਮੁੜ ਕੇ ਆਉਣਾ ਬਸ।
ਕੀ ਕਰਨ ਜਾਣਾ ਫਰੀਦਕੋਟ?
ਕੰਮ ਆ ਯਾਰ ਤੂੰ ਪੈਨ ਡਰਾਈਵ ਚੱਕ ਕੇ ਲਿਆਉਣੀ, ਉਹ ਡਾਟਾ ਯਾਰ ਫਿਲ ਕਰਕੇ ਦੇਣੇ।
ਪੱਕਾ ਫਿਰ ਜਾਣਾ ਹੋਣਾ। ਪੈਨ ਪੈਨ ਡਰਾਈਵ ਨਾ ਚੱਕ ਕੇ ਲਿਆਉਣੀ ਆ।
ਸੱਚੀ ਸੌਂ
ਆ ਸੱਚੀ ਸੌ ਲੱਗੇ। ਆਏ ਹਾਏ, ਦੁਬਾਰਾ ਦੁਬਾਰਾ।
ਸਾਲਾ ਇੰਨੀ ਕਲਿੱਪ ਕੱਟ ਕੇ ਪਾਏਗਾ ਜੀ।
ਓਏ ਆਂਦੀ, ਆ ਜਾਓ, ਓਏ ਆਂਦੀ, ਆਜੋ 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 ਸੰਗਤ ਆਂਦੀ,
ਉਹ ਜੂਜੀ ਵੀ ਤੇਰੀ ਉਹ ਪ੍ਰਗਟ ਆ ਗਿਆ, ਪ੍ਰਗਟ ਆ ਗਿਆ।
ਆਜੋ ਆਜੋ ਆਜੋ।
ਆਇਆ ਤੁਰਿਆ ਚੱਲ, ਤੁਰਿਆ ਚੱਲ, ਹੌਸਲਾ ਥੋੜਾ ਤੇਜ਼ ਤੁਰ ਪਾ,
ਬਲੌਗ ਚੱਲਦਾ ਹੀ ਰਹਿਣਾ ਸਾਰੇ ਰਾਹ ਆਪਣਾ। ਆਓ ਉਧਰ ਲੰਘ ਜਾਂਗੇ, ਆਜੋ।
ਬਾਹਰ ਮੂਰ ਦੀ ਲੰਘ ਜਾਂਦੇ ਆ।
ਓਏ ਚਾਚੇ ਦੀ ਦੁਕਾਨ ਮੈਂਸ਼ਨ ਕਰਨੀ ਬਲੌਗ 'ਚ।
ਕਿ ਸਮੋਸਿਆਂ ਦਾ ਲੰਗਰ ਲਾ ਰਹੇ ਆ ਜੀ,
ਆ ਦੇਖੋ ਜੀ, ਬਾਬਾ ਸ਼ਾਮਦਾਸ ਸਵੀਟਸ ਹਾਊਸ, ਹਰ ਇੱਕ ਤਰ੍ਹਾਂ ਦੀ ਮਠਿਆਈ ਇੱਥੇ ਮਿਲੂਗੀ ਆਪਾਂ ਨੂੰ ਜਦੋਂ ਮਰਜ਼ੀ ਆ ਕੇ।
ਸਮੋਸਿਆਂ ਦਾ ਲੰਗਰ।
ਕਿਹੜੀ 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 ਮਠਿਆਈ ਹੈ ਜੀ? ਸਾਰੀਆਂ। ਚਲੋ ਸੰਗਤ ਨੂੰ ਬੇਨਤੀ ਆ ਵੀ ਜਰੂਰ ਪਹੁੰਚੋ ਇੱਥੇ, ਆਜੋ।
ਉਹ ਇੱਥੇ ਜਾਵਾਂ ਨਾ ਆਇਓ, ਠੀਕ ਆ? ਜ਼ਹਿਰ ਪਾ ਕੇ
ਹੁਣ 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 ਪ੍ਰਗਟ ਲਈ ਕੈਮਰਾ ਕਰੀ, ਮੈਂ ਕਹੂੰਗਾ ਜੀ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਸਾਰੀ ਸੰਗਤ ਨੂੰ ਤੋਰ ਕੇ ਆਪ ਜਲੇਬੀਆਂ ਖਾ।
ਕਰਦੇ ਕਰਦੇ।
ਬਾਬਾ ਜੀ ਹੁਣ ਤੁਸੀਂ ਸਾਡੇ ਨਾਲ ਵਿਚਾਰ ਸਾਂਝੇ ਕਰੋ ਵੀ ਤੁਹਾਨੂੰ ਕਿੱਦਾਂ ਲੱਗ ਰਿਹਾ ਸਾਰੀ ਸੰਗਤ ਨੂੰ ਅੱਗੇ ਤੋਰ ਕੇ, ਤੁਸੀਂ ਜਲੇਬੀਆਂ ਖਾਣ ਲੱਗ ਗਏ ਜੀ ਸੰਗਤ ਨੂੰ ਅੱਗੇ।
ਬਹੁਤ ਵਧੀਆ, ਬਹੁਤ ਵਧੀਆ ਆਪਣਾ। ਨਾ ਨਾ ਨਾ, ਆਪਾਂ ਖਾਂਦੇ ਨਹੀਂ ਜੇ ਮਿੱਠੇ ਕਿਸੇ ਨੂੰ ਨਹੀਂ, ਕਿਸੇ ਨੂੰ ਨਹੀਂ ਖੜਨ ਦਿੱਤਾ ਆਪਾਂ, ਨਾ ਆਪ ਖੜੇ ਆ।
ਮੈਂ ਉਮੀਦ ਕਰਦਾ ਕੈਮਰਾਮੈਨ ਨੂੰ ਵੀ ਨਿੱਕੇ ਦੀਆਂ ਜੇਬਾਂ 'ਚ ਕੀ ਪਿਆ ਇਹਨਾਂ ਨੂੰ ਜਲੇਬੀਆਂ ਦਾ ਰਸ ਲੂ।
ਕਿਆ ਬਾਤ ਹੈ, ਗੁਰੂ ਦੀਆਂ ਫੌਜਾਂ ਪੂਰੇ ਜੋਸ਼ ਚ ਆ ਰਹੀਆਂ। ਜੁੜੇ ਆਓ, ਜੁੜੇ ਆਓ ਸੰਗਤ ਜੀ ਬਲੌਗ ਦੇ ਨਾਲ। ਇਹ ਸਿੱਖਾਂ ਦਾ ਪਿੰਡ ਆ, ਸਾਰੇ ਸਿੱਖ ਨੌਜਵਾਨ ਆ ਇੱਥੇ, ਜਿੰਨੇ ਵੀ ਆ ਸਾਰੇ ਸਿੱਖ ਆ। कैसा लग रहा है ब्लॉग के साथ आपको जुड़कर? मस्त लग रहा है यार। क्या ਬਾਪੂ ਬਾਬੇ ਹੁਣੀ। ਓਏ ਸਿੱਧਾ ਸਿੱਧਾ
ਜਿਹੜਾ ਯਾਰ ਹੋਰ ਫੜੋ ਯਾਰ।
ਰੇੜੇ ਚ ਲੱਗ
ਬੰਦ ਕਰ ਲੈ ਬਸ। ਬਾ ਹੁਣ ਤਾਂ ਚਾਹ ਦੀ ਪਿਆਲੀ ਪਿਆਲੀ ਮਿਲ ਜੇ ਤੇ ਜੋਸ਼ ਹੋਰ ਭਰ ਜੇ।
ਸਾਲਾ ਉਹ ਵੀ ਆਈ ਜਾਂਦਾ ਵੀਡੀਓ 'ਚ। ਲਓ ਜੀ, ਨੌਜਵਾਨ ਸੰਗਤਾਂ ਸਾਡੀਆਂ ਝੰਡੇ ਲਾਉਂਦੇ ਹੋਈ ਪਿੰਡ ਸਿੱਖਾਂ ਵਾਲੇ ਦੀ ਧਰਤੀ 'ਤੇ। ਕਿਆ ਬਾਤ ਹੈ, ਮੁੰਡੇ ਸਾਰੇ ਘੈਂਟ ਆ ਆਪਣੇ ਯਾਰ, ਐਵੇਂ ਤਾਂ ਨਹੀਂ ਢੰਡਰੀਆਂ ਵਾਲੇ ਸੰਤਾਂ ਨੇ ਕਿਹਾ। ਅੱਜ ਜਿੰਨੇ ਗਾਤਰ ਵਾਲੇ ਸਾਰੇ ਅੰਦਰ ਬੜੇ ਫਿਰਦੇ ਆ।
ਇਹਨੇ ਨਾ ਯੂਟਿਊਬ ਤੇ ਪਾ ਦੇਣੀ ਹੈ ਤੇ ਸੋਚ ਸਮਝ ਕੇ ਬੋਲੋ, ਇਹ ਕਿਤੇ ਬਾਬੇ ਆਪਾਂ ਨੂੰ ਘੇਰੀ ਖੜਨ।
ਕੋਈ ਨਾ, ਮਾਫੀ ਸਾਰੇ ਮੰਗਾਂਗੇ ਆਪਾਂ।
ਬਾਬੀ ਦੀ ਵੀਡੀਓ ਵੀ ਛੇਤੀ ਆਊਗੀ।
ਜਿਵੇਂ ਨੱਚਿਆ ਦੇ ਨੱਚੇ ਸੀਗੇ ਕਰਨੇ ਦੀ।
ਕਿਆ ਬਾਤ ਹੈ, ਕਿਆ ਬਾਤ ਹੈ, ਸੰਗਤਾਂ ਦਾ ਜੋਸ਼।
ਬਾਈ ਹਜੇ ਆਪਣੇ ਬਹੁਤ ਏਰੀਆ ਪਿਆ ਹੈਗਾ।
ਕਿੱਧਰ ਆਣਾ ਬਈ? ਬਾਈ ਜੀ, ਇੱਧਰ ਝੰਡੇ ਆ ਸਾਡੇ। ਮਾਤਾ ਜੀ ਵੀ ਬੈਠੇ ਆ। ਟੱਪੋ ਬਈ ਓਏ, ਆਏ ਬਈ, ਚਲੋ ਤੋੜਨਾ ਤੋੜ ਤੋੜ। ਚੱਲ ਗੰਜੇ ਏਰੀਆ ਨਹੀਂ ਆ ਜੈਸੀ ਤੋੜ ਗਾਣੇ।
ਕੀ ਬਾਤ ਹੈ।
ਜੈਸੀ।
ਬਾਬੇ ਨਾਨਕ ਦੀ ਕਿਰਪਾ ਨਾਲ ਅੱਜ ਸਾਰੇ ਨੌਜਵਾਨ ਜੋਸ਼ ਚ ਆਏ ਪਏ ਆ। ਉਹ ਹੜਤਾਲ ਨਹੀਂ ਸਾਲੋ, ਘਾਲ। ਸੰਗਤ ਜੀ, ਬਹੁਤ ਸ਼ਰਧਾ ਨਾਲ ਸੇਵਾ ਹੋ ਰਹੀ ਆ।
ਆ ਝੰਡਾ ਦੀ।
ਆ ਮੁੱਖ ਸੇਵਾਦਾਰ, ਠੀਕ ਹੋ ਬਾਈ ਜੀ?
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹੋਰ ਜਗਜੀਤ ਜੀ, ਬਾਬਾ ਜੀ?
ਵਧੀਆ ਜੀ, ਵਧੀਆ।
ਸੇਵਾ।
ਕੋਰਸ ਵਾਲੇ ਵੀਰ ਪ੍ਰਭਾਤ ਫੇਰੀ ਤੇ।
ਪ੍ਰਭਾਤ ਫੇਰੀਆਂ 'ਚ ਇਹੀ ਗਾਉਂਦੇ ਹੁੰਦੇ ਆ। ਕਿਆ ਰੰਗ ਆ ਯਾਰ ਪਿੰਡ ਦੀ, ਪੰਜਾਬ ਦੀ ਧਰਤੀ ਦੇ, ਹਨਾ? ਬੋਲੇ ਸੋਨਿਹਾ। ਦੇਖੋ ਜੋਸ਼, ਵੇਖੋ ਸੰਗਤਾਂ ਦਾ ਤੁਸੀਂ, ਕਿਆ ਬਾਤ ਹੈ। ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ, ਨਗਰ ਕੀਰਤਨ ਵੀ ਦਿਖਾਵਾਂਗੇ ਅੱਜ। ਜੁੜੇ ਰਹੋ ਸਾਡੇ ਬਲੌਗ ਦੇ ਨਾਲ, ਠੀਕ ਹੈ ਸੰਗਤ ਜੀ? ਹੋਊਗੀ YouTube ਤੇ ਆਉਣਾ ਬਲੌਗ। ਕਿਆ ਬਾਤ ਹੈ। ਮੇਰਾ ਸੰਗਤ ਜੀ ਆਵਾਜ਼ ਬੈਠੀ, ਸੰਗ ਬੈਠਾ ਪਿਆ ਪ੍ਰਭਾਤ ਫੇਰੀ ਤੇ ਗਾ ਗਾ ਕੇ, ਜੈਕਾਰੇ ਲਾ ਲਾ ਕੇ ਔਖਾ ਹੋਇਆ ਪਿਆ ਜੀ ਕੰਮ, ਤਾਂ ਹੀ ਆਵਾਜ਼ ਸਹੀ ਨਹੀਂ ਆ ਰਹੀ ਮੇਰੀ। ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਰਵਾਂਗੇ ਆਪਾਂ, ਹਰ ਇੱਕ ਅਪਡੇਟ ਦਿੰਦੇ ਰਵਾਂਗੇ। ਗੁਰੂ ਕੀਆਂ ਸੇਵਾਵਾਂ ਚੱਲ ਰਹੀਆਂ, ਝੰਡੇ ਲੱਗ ਰਹੇ ਸਾਰੇ ਪਿੰਡ। ਆਹ ਦੇਖੋ, ਫੁੱਲ ਵੀ ਬਣਾ ਦੇ ਆਪਾਂ ਬ్రో। ਬਹੁਤ ਵਧੀਆ ਸੇਵਾ ਕਰ ਰਹੀਆਂ ਸਾਰੀਆਂ ਨੌਜਵਾਨ ਸੰਗਤਾਂ, ਨੌਜਵਾਨ ਸੰਗਤਾਂ ਸੇਵਾ ਕਰ ਰਹੀਆਂ।
ਹਾਂਜੀ, ਅੱਜ ਅਸੀਂ ਹੋਣ ਜਾ ਰਹੇ ਹਾਂ ਡਿਜੀਟਲ।
ਡਿਜੀਟਲ। ਸਤਿ ਸ਼੍ਰੀ ਅਕਾਲ ਬੁਲਾਓ ਬਾਈ। ਸਤਿ ਸ਼੍ਰੀ ਅਕਾਲ ਬੁਲਾਓ ਵੀ ਸਾਰੇ। ਓ ਸਤਿ ਸ਼੍ਰੀ ਅਕਾਲ ਬੁਲਾਓ ਸਾਰੇ ਬਾਈ। ਓਏ ਲਾਈਵ ਹੋਇਆ ਪਿਆ ਕੰਮ, ਜੈਕਾਰਾ ਬੁਲਾਓ। ਸਤਿ ਸ੍ਰੀ ਅਕਾਲ। ਦੇਖੋ ਸੰਗਤਾਂ ਦਾ ਜੋਸ਼, ਵੇਖੋ ਸੰਗਤ ਜੀ, ਸੰਗਤਾਂ ਦਾ ਜੋਸ਼, ਸੰਗਤਾਂ ਦਾ ਜੋਸ਼ ਦੇਖੋ ਜੀ, ਕਿਆ ਬਾਤ ਹੈ। ਆ ਸਾਡੇ ਮੁੱਖ ਸੇਵਾਦਾਰ, ਮੁੱਖ ਸੇਵਾਦਾਰ ਆ ਸਾਡੇ ਮੁੱਖ ਸੇਵਾਦਾਰ, ਮੁੱਖ ਸੇਵਾਦਾਰ।
ਬਾਲਪਰੀ ਦਾ ਮੁੰਡਾ ਵਿਖਾ ਦੇ ਬਈ, ਬਾਲਪਰੀ ਦਾ ਮੁੰਡਾ ਵਿਖਾ ਦੇ, ਉਹ ਝੰਡੇ।
ਕੋਈ ਸਾਲਾ ਵੀਡੀਓ ਬਣ ਰਹੀ ਹੈ, ਪਰ ਨਹੀਂ ਮਰੀ ਜਾਂਦੀ।
ਪਰ
ਦੇਖੋ।
ਓਏ ਕਿਵੇਂ ਇੱਥੋਂ ਪਾੜ ਗਈ?
ਘੜੀ ਨਾ ਬਣਾ, ਘੜੀ ਨਾ ਬਣਾ।
ਖੇਡ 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 ਇਹਦੇ ਨਾਲ ਖੇਡ।
ਕੱਢ ਵੀ ਦੇ।
ਕੱਢਣੀ ਵੀ ਆ।
ਜਦੋਂ ਕੱਢਣਾ ਵੀ ਆ।
ਓਏ, ਇੱਥੇ ਗੱਡੇ ਨਹੀਂ ਜਾਣਾ ਮੈਨੂੰ ਤਾਂ ਲੱਗਦਾ।
ਗੱਡਾ ਜਾਊਗਾ ਕਿਉਂ ਨਾ ਗੱਡਾ।
ਖੁੱਲੀ ਤਾਂ ਕਰੋ, ਫੇਰ ਹੀ ਕੱਢਿਆ ਜਾਊ।
ਟਰੀਕ ਬਣ ਗਈ।
ਬਾਬਾ ਜੀ, ਇਹ ਲਾ ਤੇ ਬਸ।
ਕਿੱਥੇ ਪਾਏ ਉਹਨਾਂ ਵਿਛੋੜੇ। ਜੱਸੀ ਕਲਗੀ ਵਾਲਿਆ ਵੇ, ਕਿੱਥੇ ਲਾਲਾਂ ਦੇ ਨੇ ਜੋੜੇ। ਜੱਸੀ ਕਲਗੀ ਵਾਲਿਆ ਵੇ, ਕਿੱਥੇ ਲਾਲਾਂ ਦੇ ਨੇ ਜੋੜੇ। ਮਾਤਾ ਗੁਜਰੀ ਦਿਸਦੀ ਨਾ, ਕਿੱਥੇ ਪਾਏ ਮਾਛੀਵਾੜੇ ਦੇ ਜੰਗਲ ਦਾ ਲੀਰੋ ਲੀਰ ਸਾਰਾ। ਧੰਨ ਧੰਨ ਤੇਰੀ ਸਿੱਖੀ, ਧੰਨ ਸਿੱਖੀ ਦਾ ਨਜ਼ਾਰਾ, ਧੰਨ ਸਿੱਖੀ ਦਾ ਨਜ਼ਾਰਾ। ਹੁਣ ਅੰਬਰਾਂ ਨੂੰ ਓੜ ਪੂਰੀ ਸਿੱਖੀ ਦੇ ਮੁਨਾਰੇ, ਸਿੰਘਾਂ ਨੀਹਾਂ ਵਿੱਚ ਇੱਟਾਂ ਦੀ ਥਾਂ ਸੀਸ ਨੇ ਖਲਾਰੇ। ਹੁਣ ਅੰਬਰਾਂ ਨੂੰ ਓੜ ਪੂਰੀ ਸਿੱਖੀ ਦੇ ਮੁਨਾਰੇ, ਸਿੰਘਾਂ ਨੀਹਾਂ ਵਿੱਚ ਇੱਟਾਂ ਦੀ ਥਾਂ ਸੀਸ ਨੇ ਖਲਾਰੇ। ਪੈਂਦੇ ਵਿਖੜੇ ਤੇ ਪੰਜ।
ਕੱਦੂ। ਕੱਦੂ ਓਏ।
ਅਕਾਲ ਅਕਾਲ।
ਆਇਆ ਉਹ ਕਰ ਖਿੱਚ ਗਏ। ਓਏ ਆ ਜਾ, ਆ ਜਾ, ਭੱਜ ਗਏ ਅਕਾਲ।
ਬਾਬਾ ਕਿੱਧਰ ਗਿਆ?
ਨਹੀਂ ਚੱਲਦਾ। ਪਰਨਾ ਲੋਡ ਕਰੀ।
ਆਹ ਕਿਹੜੀ ਬੋਕਰ ਹੋਈ ਯਾਰ?
ਸਭ ਪੈਰੀ
ਜ਼ੂਮ ਕਰਕੇ ਉੱਤੇ।
ਜੋ ਧਰਤੀ ਚਰਨ ਤਲੇ ਤੇ ਉਪਰ ਆਵੇ,
ਨਾ ਨਾ।
ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀ ਪਵੇ। ਹਰ ਕੀ ਵਡਿਆ ਜੋ ਸਭ ਲੈ ਖਸਮ ਕਾ ਨਾਉ ਤਿਨ ਕੈ ਸਦ ਬਲਿਹਾਰੈ ਜਾਉ।
ਆਇਓ ਸਾਰੇ, ਆਓ ਮੜਾ ਨੇੜੇ।
ਤੂੰ ਤੂੰ ਹੀ ਅੱਗੇ।
ਸਾਡੇ ਪਿੰਡ ਅੱਜ ਨਗਰ ਕੀਰਤਨ ਬਹੁਤ ਵਧੀਆ ਚੱਲ ਰਿਹਾ, ਦਿਖਾ ਦੇ ਨਗਰ ਕੀਰਤਨ ਸਾਰਾ।
ਨਗਰ ਕੀਰਤਨ ਦਾ ਦ੍ਰਿਸ਼ ਤੁਸੀਂ ਆਪਣੀਆਂ ਅੱਖਾਂ ਨਾਲ ਦੇਖ ਸਕਦੇ ਹੋ।
ਦੇਖੋ ਜੀ ਸੰਗਤ ਦੇਖੋ ਤੁਸੀਂ, ਉਹ ਤੱਕ ਭਰੀ ਆ।
ਉਹ ਦੂਰ ਤੱਕ ਸੰਗਤਾਂ ਜਾਣੇ ਇਧਰੋਂ ਲੱਗਦਾ।
ਬਹੁਤ ਵਧੀਆ ਸੰਗਤ, ਅੱਗੇ ਨਾਲੋਂ ਐਤਕੀ ਬਹੁਤ ਸ਼ਾਂਤ ਮਾਹੌਲ ਆ, ਬਹੁਤ ਵਧੀਆ ਲੰਗਰ ਬਹੁਤ ਲੱਗੇ ਆ, ਬਹੁਤ ਵਧੀਆ ਮਾਹੌਲ ਆ।
ਕਿਉਂਕਿ ਐਤਕੀ ਗੱਤ ਕੇ ਲੈਣੀ ਨਾ।
ਪਰ ਗੱਤਕੇ ਬਿਨਾ ਨਗਰ ਕੀਰਤਨ ਕਾਹਦਾ?
ਬਾਕੀ ਮੌਸਮ ਖਰਾਬ ਆ,
ਸਹੀ ਗੱਲ ਆ ਜਮਾ ਬਾਬਾ ਜੀ, ਬਾਬਾ ਜੀ ਜਮਾ ਤੁਹਾਡੀ ਸੌ ਆਨੇ ਸੱਚ ਗੱਲ।
ਬਿੱਟੂ ਜੀ ਤੁਹਾਡੇ ਵਿਚਾਰ? ਬਸ ਮੌਸਮ ਖਰਾਬ ਹੋਣ ਵਾਲਾ ਜੀ।
ਬਾਬਾ ਜੀ ਜਮਾ ਤੁਹਾਡੀ ਸੌ ਆਨੇ ਗੱਲ ਸੱਚ ਆ।
ਵਾਹਿਗੁਰੂ ਮਿਹਰ ਕਰੇ ਮੌਸਮ ਤੋਂ ਪਹਿਲਾਂ ਪਹਿਲਾਂ ਕੰਮ ਨਿਬੜ ਜੇ।
ਆਏ ਜ਼ੂਮ ਕਰ ਕਰ ਦੇਖੋ ਖਾ ਮਾੜਾ ਜਾ।
ਇਹ ਕਿੰਨਾ ਲੱਗਾ
ਐਂ ਲੱਗਦਾ ਐਂ ਲੱਗਦਾ ਨਾ ਵੀ
ਨਹੀਂ, ਵੀਡੀਓ ਬਣਾ ਕੇ ਕਹਿੰਨੇ ਆ,
ਕੀ
ਇਹ ਸਮੈਲ ਹੀ ਬਣ ਜਾਂਦੀ।
ਵੀਡੀਓ ਬਣਾ ਕੇ ਪਾਵਾਂਗੇ। ਕਹਿੰਦਾ ਕਿ ਕੱਲ ਨੂੰ ਨਗਰ ਕੀਰਤਨਾਂ ਦਾੜੀ ਸੈੱਟ ਕਰਾਈ।
ਇਹ ਤਾਂ ਉਹ ਬੁੜੇ ਵਾਲੀ ਕਰਦਾ, ਜੰਟਿਆ ਨਹੀਂ ਮੋਗੇ ਵਰਗੇ, ਮੋਗੇ ਵਾਲੇ ਬੁੜੇ ਨਾ ਪਾਉਂਦੇ ਰੀਲਾਂ ਜਿਹੜੀਆਂ।
ਆ ਜਾ ਆ ਜਾ ਆਇਆ।
ਦੁੱਧ ਵਰਤਾਉਣਾ
ਹੋ ਗਿਆ ਸੀਗਾ।
ਹੋ ਗਿਆ ਸੀ ਦੁੱਧ ਜਲੇਬੀ ਤੇ ਆਹ।
ਮੈਨੂੰ ਲੱਗਾ ਉਹਦੇ ਬੀਜ ਬੀਜ ਲਾਉਣੇ ਹੁੰਦੇ ਫਿਰ।
ਗਲੇ ਇਹਨੂੰ ਫੜਦਾ ਯਾਰ, ਦੇਸੀ ਘਿਓ ਪਾਇਆ।
ਨਹੀਂ ਨਹੀਂ ਮੈਨੂੰ ਦੱਸ।
ਗਿਆਨੀ ਇਧਰੋਂ ਫਿਲਟਰ ਦੂਜਾ ਲਾ ਲਾ, ਇਹਨਾਂ ਦੇ ਕੁੜੀਆਂ ਵਾਲਾ, ਕੁੜੀਆਂ ਵਾਲਾ ਫਿਲਟਰ ਲਾ ਲਾ।
ਚਮਨ ਕਿੱਧਰ ਗਿਆ? ਚਮਨ ਆਇਆ ਓਏ। ਇਹ ਹਮਾਰਾ ਬਲੌਗ ਅੱਜ ਆਪਣੇ ਲੰਗਰ ਲਗਾਇਆ ਜੀ। ਸੇਵਾ
ਸਾਡੇ ਪਿੰਡ ਸਿੱਖਾਂ ਵਾਲੇ ਦੀ ਧਰਤੀ ਤੇ ਖੁਸ਼ੀਆਂ ਦੀ ਲਹਿਰ।
ਸੇਵਾ ਬਾਜ ਹੈ ਨਹੀਂ ਮੇਰੇ ਕੋਲ। ਚਮਚਾ ਲੈ ਲੈ ਚਮਚਾ।
ਬਾਬਾ ਇੱਧਰ ਕਰ ਆਏ ਬੋਲ। ਸਾਡੇ ਸਿੱਖਾਂ ਵਾਲੇ ਦੀ ਧਰਤੀ ਤੇ ਅੱਜ ਖੁਸ਼ੀਆਂ ਦੀ ਲਹਿਰ, ਸਾਡੇ ਸਾਰੇ ਨੌਜਵਾਨ।
ਕਾਲਾ ਸਿੰਘ ਦੀ ਅਗਵਾਈ ਚ ਲੰਗਰ ਕੱਟਾ ਸਿੰਘ ਛਕ ਰਹੇ ਆ। ਉਹ ਸੁਣੋ ਓਏ, ਉਹ ਟੋਪੀਆਂ ਜਿਹਾ ਚੁਕਾ ਕੇ ਲਿਆ ਖਾ ਇੱਥੇ ਯਾਰ।
ਓਏ ਨਾ ਕਿਉਂ ਬਾਬਾ ਯਾਰ ਆਏ ਕਿੱਦਾਂ ਉਹਨਾਂ ਦੀ ਕੁੜੀ ਨੂੰ ਦਿਖਾ ਦਿੰਦੇ ਆ।
ਜਸਵਿੰਦਰ ਬਿੱਟੀ ਦਾ ਹੈ ਗਾਣਾ।
ਕੱਲੇ ਕੱਲੇ ਨੇ ਜ਼ੂਮ ਕਰੀ ਜਾਂਦਾ ਬਾਬਾ, ਮੈਂਟਲ ਬਾਬਾ ਏ, ਹਿੱਲਿਆ ਬਾਬਾ। ਉੱਥੇ ਵੀ ਇੱਥੇ ਇੱਥੇ ਟਿਕਾਏ।
ਕੀ ਵੇਣਾ?
ਇੱਧਰ ਵੀ ਸਾਰੇ ਗਈ ਜਾਂਦੇ ਆ।
ਆ ਸਾਫ਼ ਕਰ ਲੈ ਕੱਟ ਬਾਹਰ ਦੇ ਮੁੰਡੇ ਨੂੰ।
ਓਏ ਉਧਰ ਫਿਰ ਉਹ ਆ ਗਿਆ, ਬਿੰਦਰ ਆ ਗਿਆ, ਬਿੰਦਰ ਉਹ ਵੀਡੀਓ ਫੂਡ ਚੱਕੀ ਫਿਰਦਾ। ਆਹੋ, ਤੇਰਾ ਕਿੱਦਾਂ?
ਆਏ ਕਹਿੰਦੇ ਸਣ ਇਹ ਸਾਡੇ ਪਿੰਡ ਦੇ ਵਲੌਗਰ ਆ, ਇਹਨਾਂ ਦਾ YouTube channel.